ਹੁਣ 26 ਜਨਵਰੀ ਦੇ ਵਿੱਚ ਸਾਡੀਆਂ ਝਾਕੀਆਂ ਨੇ ਜਾਣਾ ਸੀ, ਉਹਨਾਂ ਨੇ ਸਿਰਫ ਪੰਜਾਬੀ ਨਾਲ ਧੱਕਾ ਕਰਨ ਦੇ ਲਈ ਸਾਡੀਆਂ ਝਾਕੀਆਂ ਉਹਦੇ ਵਿੱਚ ਐਂਟਰ ਨਹੀਂ ਕੀਤੀਆਂ।
ਅੱਜ ਇਹ ਮਲੇਰਕੋਟਲੇ ਪਹੁੰਚੇ ਨੇ, ਅਸੀਂ ਇਹਨਾਂ ਨੂੰ welcome ਆਖਿਆ।
ਤੇ ਹੁਣ ਪੂਰੇ ਪੰਜਾਬ ਦੇ ਵਿੱਚ ਇਹ ਝਾਕੀਆਂ ਨੇ ਜਾ ਕੇ ਲੋਕਾਂ ਨੂੰ ਦੇਖ ਰਹੇ ਨੇ, ਲੋਕ ਇਹਦੇ ਤੋਂ ਬਹੁਤ ਖੁਸ਼ ਨੇ।
ਸਾਡੇ ਹਲਕਾ ਅਮਰਗੜ੍ਹ ਹੈ, ਉੱਥੇ ਨੂੰ ਅਸੀਂ ਰਵਾਨਾ ਕੀਤੇ ਨੇ। ਅੱਜ ਜ਼ਿਲ੍ਹਾ malerkotla ਦੇ ਅੰਦਰ ਜਿਹੜੀਆਂ ਪੰਜਾਬ ਸਰਕਾਰ ਨੇ 26 ਜਨਵਰੀ ਤੇ ਦਿੱਲੀ ਝਾਕੀਆਂ ਭੇਜਣੀਆਂ ਸੀ, ਉਹ ਮੋਦੀ ਦੀ ਘਟੀਆ ਰਾਜਨੀਤੀ ਦੀ ਵਜ੍ਹਾ ਕਰਕੇ ਉਹ ਮੋਦੀ ਨੇ ਉਹ ਝਾਕੀਆਂ, ਜਿਹੜੀ ਝਾਕੀਆਂ ਸਨ ਸਾਡੀਆਂ ਪੰਜਾਬ ਦੀਆਂ, ਉਹਦੇ 'ਚ ਸ਼ਾਮਲ ਨਹੀਂ ਕੀਤੀਆਂ। ਇਸ ਕਰਕੇ ਪੰਜਾਬ ਦੇ ਅੰਦਰ ਹੁਣ ਇਹ ਝਾਕੀਆਂ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਘੁੰਮ ਰਹੀਆਂ ਨੇ ਸਾਡੀਆਂ। ਅੱਜ ਇਹ ਮਲੇਰਕੋਟਲੇ ਪਹੁੰਚੇ ਨੇ, ਅਸੀਂ ਇਹਨਾਂ ਨੂੰ ਰਿਸੀਵ ਕੀਤਾ ਔਰ ਇਹਨਾਂ ਨੂੰ welcome ਆਖਿਆ ਔਰ ਹੁਣ ਇੱਥੋਂ ਸਾਡੇ ਹਲਕਾ ਅਮਰਗੜ੍ਹ ਹੈ, ਉੱਥੇ ਨੂੰ ਅਸੀਂ ਰਵਾਨਾ ਕੀਤੀਆਂ ਨੇ।
ਜੋ ਸੈਂਟਰ ਸਰਕਾਰ ਦੀਆਂ ਗਲਤ ਪਾਲਿਸੀਆਂ ਕਰਕੇ, ਕਿਉਂਕਿ ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਹਮੇਸ਼ਾ ਪੰਜਾਬੀਆਂ ਨਾਲ ਧੱਕਾ ਕਰਦੀ ਆ ਰਹੀ ਹੈ, ਉਹ ਚਾਹੇ ਫੰਡ ਦੇ ਨੂੰ ਲੈ ਕੇ ਹੋਵੇ, ਕਿਉਂਕਿ ਸਾਡੇ ਬਹੁਤ ਸਾਰੇ ਫੰਡ ਰੋਕੇ ਹੋਏ ਨੇ। ਹੁਣ 26 ਜਨਵਰੀ ਦੇ ਵਿੱਚ ਸਾਡੀਆਂ ਝਾਕੀਆਂ ਨੇ ਜਾਣਾ ਸੀ ਤੇ ਇੱਕ ਤਾਂ ਸਾਡੀ ਝਾਕੀ ਹੈ ਸ਼ਹੀਦਾਂ ਦੀ, ਇੱਕ ਸਾਡੀ ਵਿਰਸੇ ਦੀ ਝਾਕੀ ਹੈ, ਇੱਕ ਸਾਡੀ ਖੇਡਾਂ ਦੀ ਝਾਕੀ ਸੀ ਜੋ ਤੇ ਗਈ। ਉਹਨਾਂ ਨੇ ਸਿਰਫ ਪੰਜਾਬੀ ਨਾਲ ਧੱਕਾ ਕਰਨ ਦੇ ਲਈ ਸਾਡੀਆਂ ਝਾਕੀਆਂ ਉਹਦੇ ਵਿੱਚ ਐਂਟਰ ਨਹੀਂ ਕੀਤੀਆਂ। ਤਾਂ ਸਾਡੀ ਮਾਨ ਸਰਕਾਰ ਨੇ, ਮਾਨ ਸਾਹਿਬ ਨੇ ਇਹ ਝਾਕੀਆਂ ਲੁਧਿਆਣਾ ਵਿੱਚ ਜਦੋਂ ਫੰਕਸ਼ਨ ਹੋਇਆ ਉਹ 'ਚ ਲੈ ਕੇ ਆਂਦੀਆਂ ਤੇ ਹੁਣ ਪੂਰੇ ਪੰਜਾਬ ਦੇ ਵਿੱਚ ਇਹ ਝਾਕੀਆਂ ਨੇ ਜਾ ਕੇ ਲੋਕਾਂ ਨੂੰ ਦੇਖ ਰਹੇ ਨੇ, ਲੋਕ ਇਹਦੇ ਤੋਂ ਬਹੁਤ ਖੁਸ਼ ਨੇ ਕਿ ਸਾਡੇ ਪੰਜਾਬ ਦਾ ਵਿਰਸਾ ਜੋ ਸੈਂਟਰ ਸਰਕਾਰ ਨੇ ਤਾਂ ਮਤਲਬ ਨਹੀਂ ਉਹ ਕਰਿਆ, ਤਾਂ ਅਸੀਂ ਉਹਨੂੰ welcome ਕਰ ਰਹੇ ਹਾਂ। ਅਸੀਂ ਲੋਕ ਤੁਸੀਂ ਦੇਖੋ ਵੀ ਬੜੀ ਇਕੱਠ ਨਾਲ ਇਹਨੂੰ ਦੇਖਣ ਆ ਰਹੇ ਨੇ, ਚਾਹੇ malerkotla ਹੋਵੇ ਚਾਹੇ ਹੋਰ ਕਿਤੇ ਹੋਵੇ, ਲੋਕ ਆ ਕੇ ਉਹਨੂੰ ਦੇਖ ਰਹੇ ਨੇ। ਤੇ ਹੁਣ ਅਸੀਂ ਜਿਹੜੀ ਇਹ ਝਾਕੀ ਰਵਾਨਾ ਕਰੀ ਹੈ ਅਮਰਗੜ੍ਹ ਨੂੰ।
ਇਹ ਕਿੱਥੋਂ ਕੀਤੀ ਹੈ ਜੀ, ਕਿੱਥੇ ਜਾਊਗੀ?
ਇਹ ਦਾਣਾ ਮੰਡੀ ਮਲੇਰਕੋਟਲੇ ਤੋਂ ਕੀਤੀ ਹੈ ਤੇ ਉਰੋਂ ਅਮਰਗੜ੍ਹ ਜਾਏਗੀ, ਅਮਰਗੜ੍ਹ ਤੋਂ ਫਿਰ ਅਹਿਮਦਗੜ੍ਹ, ਅਹਿਮਦਗੜ੍ਹ ਤੋਂ ਫਿਰ ਸ਼ਾਮ ਨੂੰ ਰਿਹਾਇਸ਼ ਇਹਨਾਂ ਦੀ ਆ ਕੇ ਫਿਰ malerkotla ਹੋਣੀ ਹੈ ਤੇ ਸਵੇਰੇ malerkotla ਡਾਕਟਰ ਜਮੀਲ ਰਹਿਮਾਨ ਮਾਨਯੋਗ ਐਮਐਲਏ ਸਾਹਿਬ ਉਰੋਂ ਰਵਾਨਾ ਕਰਨਗੇ। ਫਿਰ ਇਹ ਜਾਣੀ ਹੈ ਸੰਦੌੜ, ਸੰਦੌੜ ਤੋਂ ਫਿਰ ਇਹ ਬਰਨਾਲੇ ਨੂੰ ਚਲੀ ਜਾਣੀ ਹੈ।